ਦੇ ਪ੍ਰੋਗਰਾਮ ਦੇ ਵਿੱਚ ਆਉਣਾ, ਸੱਦਣਾ, ਪੋਸਟਰ ਬਣਾਉਣਾ, ਇਹ ਵੀ ਕੋਈ ਆਸਾਨ ਕੰਮ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਡਾਕਟਰ ਜਸਵਿੰਦਰ ਭੱਲਾ, ਦੁਨੀਆ ਨੂੰ ਹਸਾਉਣ ਵਾਲੇ, ਜਿਸ ਦਿਨ ਉਹਨਾਂ ਦੇ ਬਾਬਤ ਪਤਾ ਲੱਗਿਆ ਕਿ ਉਹੀ ਰੂਹ ਖਾਮੋਸ਼ ਹੋਈ ਪਈ ਹੈ ਜਿਹੜੀ ਲੋਕਾਂ ਦੇ ਬੁੱਲਾਂ ਤੇ ਹਾਸਾ ਲਿਆ ਦਿੰਦੀ ਸੀ, ਉਹ ਆਪਣੇ ਆਪ ਦੇ ਵਿੱਚ ਇੱਕ ਡਰਾਉਣੇ ਸੁਪਨੇ ਵਰਗੀ ਸੀ। ਦੁਨੀਆ ਦੇ ਉੱਤੇ ਇਹ ਇੱਕ ਅਟਲ ਸੱਚਾਈ ਹੈ ਕਿ ਜਿਹੜਾ ਆਇਆ ਤੇ ਉਹਨੇ ਜਾਣਾ ਹੈ, ਆਪਣੇ ਚੋਂ ਕੋਈ ਪਤਾ ਨਹੀਂ। ਮੈਂ ਯਾਦ ਹੈ ਕਿ ਜਦੋਂ ਮੈਂ ਸੋਸ਼ਲ media ਤੇ ਉਹਨਾਂ ਦੇ ਬਾਬਤ ਲਿਖਿਆ, ਮੈਂ ਇਹੋ ਹੀ ਲਿਖਿਆ ਸੀ ਕਿ ਬੈਠੀ ਸਾਡੇ ਨਾਲ ਸਵਾਰੀ ਉਤਰ ਗਈ। ਅਗਲੀਆਂ ਸਤਰਾਂ ਮੇਰੇ ਜ਼ਿਹਨ 'ਚ ਆ ਰਹੀਆਂ ਸੀ ਕਿ ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ। ਕਿਉਂਕਿ ਉਹ ਲੋਕ ਨੇ ਜਿਹੜੇ ਦੁਨੀਆ ਨੂੰ ਕੁਝ ਦੇ ਕੇ ਗਏ ਨੇ। ਜਦੋਂ ਇਨਸਾਨ ਇਸ ਜਹਾਨ ਤੋਂ ਜਾਂਦਾ ਹੈ ਤੇ ਉਹਨਾਂ ਨੂੰ ਚਾਹਣ ਵਾਲੇ ਕਿੰਨੇ ਸੀ ਦਰਅਸਲ, ਕਿਹਨਾਂ ਦੀ ਅੱਖ ਨਮ ਹੋਈ ਹੈ, ਕਿਹਨਾਂ ਦੇ ਜਜ਼ਬਾਤ ਸਿੱਲੇ ਹੋਏ ਨੇ। ਇਹਨਾਂ ਤੋਂ ਪਹਿਲਾਂ ਵੀ ਕੁਝ ਸ਼ਖਸੀਅਤਾਂ ਹੋਣਗੀਆਂ, ਪਰ ਸੱਚ ਜਾਣਿਓ ਜਸਵਿੰਦਰ ਭੱਲਾ ਦੇ ਅਚਨਚੇਤ ਜਹਾਨੋਂ ਤੁਰ ਜਾਣ ਦਾ ਹਰ ਇੱਕ ਦਿਲ ਨੇ ਦੁੱਖ ਮਨਾਇਆ ਤੇ ਹਰ ਇੱਕ ਅੱਖ ਨਮ ਹੋਈ ਹੈ। ਸੋ ਮੈਨੂੰ ਸੁਖਵਿੰਦਰ ਸੁੱਖੀ ਹੋਰਾਂ ਦਾ ਫੋਨ ਆਇਆ, ਕਿਉਂਕਿ ਅਸਲ ਦੇ ਵਿੱਚ ਮੈਂ ਇਹ ਸਮਝਦਾ, ਮੈਂ ਮਹਿਸੂਸ ਕਰਦਾ ਕਿ ਸੁਖਵਿੰਦਰ ਸੁੱਖੀ ਨੇ ਵੱਡਾ ਨਾਮ ਬਣਾਇਆ, ਪਰ ਬਣਿਆ ਜਸਵਿੰਦਰ ਭੱਲਾ ਦੀ ਬਦੌਲਤ ਹੈ। ਸ਼ਾਇਦ ਜੇਕਰ ਜਸਵਿੰਦਰ ਭੱਲਾ ਹੋਰਾਂ ਦੇ ਘਰ ਪੁਖਰਾਜ ਦੇ ਜਨਮ ਦਿਨ ਤੋਂ ਬਾਅਦ ਇਹ ਪ੍ਰੋਗਰਾਮ ਤੇ ਨਾ ਜਾਂਦੇ, ਉੱਥੇ ਜਰਨੈਲ ਘੁਮਾਣ ਸਾਹਿਬ ਨਾ ਆਉਂਦੇ, ਉੱਥੇ ਇਹ ਕੋਈ ਗੀਤ ਨਾ ਪੇਸ਼ ਕਰਦੇ, ਉੱਥੇ ਉਸ ਦੇਖਣਾ, ਇਹਨਾਂ ਨੂੰ ਸੁਣਨਾ ਸ਼ਾਇਦ ਉਹਨਾਂ ਨੂੰ ਨਸੀਬ ਨਾ ਹੁੰਦਾ ਤੇ ਸ਼ਾਇਦ ਮੁੜ ਕੇ ਵੰਗਾਂ ਵੇਚ ਹੀ ਨਾ ਆਉਂਦੀਆਂ, ਸ਼ਾਇਦ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਕਦੇ ਰਿਕਾਰਡ ਹੀ ਨਾ ਹੁੰਦਾ। ਸੋ ਮੇਰੀ ਵੀ ਹੋ ਸਕਦਾ ਹੈ ਮੇਰੇ ਪਿੰਡਾਂ ਦੇ ਨੇੜੇ ਸੀ ਮੁਲਾਕਾਤ ਹੁੰਦੀ, ਇੱਕ ਗਾਇਕ ਕਲਾਕਾਰ ਦੇ ਨਾਤੇ ਕਦੇ ਉਹਨਾਂ ਨਾਲ ਸਾਂਝੀ ਨਾ ਬਣਦੀ। ਇਹੋ ਹੀ ਗੱਲ ਜਸਵਿੰਦਰ ਭੱਲਾ ਦੀ। ਜਸਵਿੰਦਰ ਭੱਲਾ ਦਾ ਇੱਥੇ ਬਹੁਤ ਵੱਡਾ ਪਰਿਵਾਰ, ਕਿਉਂਕਿ ਪੀ ਏ ਯੂ ਦਾ ਬਹੁਤ ਵੱਡਾ ਪਰਿਵਾਰ ਹੈ। ਮੇਰੇ ਮਾਮਾ ਜੀ ਨੇ ਡਾਕਟਰ ਗੁਲਜ਼ਾਰ ਸਿੰਘ ਵਿਲਿੰਗ, ਉਹ ਵੀ ਆਏ ਨੇ, ਉਹ ਵੀ ਜਜ਼ਬਾਤ ਸਾਂਝੇ ਕਰਨਗੇ। ਸੋ ਮੈਂ ਜਸਵਿੰਦਰ ਭੱਲਾ ਦੀ ਇਸ ਬੇਵਕਤੀ ਮੌਤ ਦੇ ਉੱਤੇ ਜਿੱਥੇ ਤੁਹਾਡਾ ਇੱਥੇ ਦੁੱਖ ਵਿੱਚ ਸ਼ਰੀਕ ਹੋਣ ਤੇ ਧੰਨਵਾਦ ਕਰਦਾ, ਉੱਥੇ ਉਹਨਾਂ ਦੇ ਪਰਿਵਾਰਕ ਜੀ ਆਏ ਨੇ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਇਹ ਉਹ ਚੀਜ਼ ਹੈ ਜਿਹੜੀ ਜਿਸ ਦੀ ਕਦੇ ਭਰਪਾਈ ਨਹੀਂ ਕੀਤੀ ਜਾ ਸਕਦੀ, ਸਿਰਫ ਹੌਸਲਾ, ਸਿਰਫ ਭਾਣਾ ਮੰਨਿਆ ਜਾ ਸਕਦਾ ਹੈ। ਸੋ ਬਹੁਤ ਸਾਰੀਆਂ ਸ਼ਖਸੀਅਤਾਂ ਨੇ, ਮੈਂ ਜੇ ਇਸ ਟੇਬਲ ਤੋਂ ਲੈ ਕੇ ਉਹ ਪਿੱਛੇ ਤੱਕ ਵੇਖਾਂ, ਕਿਸੇ ਇੱਕ ਵੀ ਸੱਜਣ ਨੂੰ ਫੋਨ ਨਹੀਂ ਕੀਤਾ। ਇਹ ਉਹਨਾਂ ਦੀ ਬੀਜੀ ਹੋਈ ਚੀਜ਼ ਹੈ ਕਿ ਤੁਸੀਂ ਦਿਲੋਂ ਦੁੱਖ ਮਨਾਇਆ ਤੇ short ਨੋਟਸ ਤੇ ਕੱਲ ਬਾਅਦ ਦੁਪਹਿਰ ਤੱਕ ਸਾਡੀ ਗੱਲਬਾਤ ਹੋਈ ਹੈ, ਉਹਦੇ ਤੋਂ ਬਾਅਦ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ। ਸੋ ਮੈਂ ਤੁਹਾਡਾ ਇੱਕ ਵਾਰੀ ਫਿਰ ਧੰਨਵਾਦ ਕਰਦਾ, ਕਿਉਂਕਿ ਬੋਲਣ ਨੂੰ ਉਹਨਾਂ ਬਾਰੇ ਬਹੁਤ ਕੁਝ ਬੋਲਿਆ ਜਾ ਸਕਦਾ। ਮੇਰੇ ਨਾਲ ਅਨੇਕਾਂ ਮੁਲਾਕਾਤਾਂ ਹੋਈਆਂ ਨੇ, ਫਿਲਮ ਤੋਂ ਪਹਿਲਾਂ, ਫਿਲਮ ਤੋਂ ਬਾਅਦ, ਪਤਾ ਨਹੀਂ ਮੈਂ ਉਹਨਾਂ ਨਾਲ ਕਿੰਨੀਆਂ ਕਿ ਇੰਟਰਵਿਊਜ਼ ਰਿਕਾਰਡ ਕੀਤੀਆਂ ਨੇ।
ਉਹ ਇੱਕ ਇਸ ਤਰ੍ਹਾਂ ਦੇ ਸ਼ਖਸ ਸੀ ਜਿਹੜੇ ਪੋਜ਼ਿਟਿਵਿਟੀ ਛੱਡਦੇ ਸੀ, ਜਿਹੜੇ ਤੁਹਾਨੂੰ ਹਰ ਵਾਰ ਕੁਝ ਨਵਾਂ ਦੇ ਕੇ ਜਾਂਦੇ ਸੀ। ਸੋ ਪਰ ਪਤਾ ਨਹੀਂ ਸੀ ਵੀਹ ਸੌ ਤੇਈ ਦੇ ਵਿੱਚ ਜਦੋਂ ਇਹ ਗੱਲਬਾਤ ਜੋਤ ਕਰਕੇ ਗਿਆ, ਉਹ ਮੇਰੀ ਵੀ ਉਹਨਾਂ ਦੇ ਨਾਲ ਆਖਰੀ ਮੁਲਾਕਾਤ ਸੀ। ਉਹਦੇ ਤੋਂ ਬਾਅਦ ਮੁਲਾਕਾਤ ਹੁਣ ਕਦੇ ਨਹੀਂ ਹੋਵੇਗੀ। ਪਰ ਹਾਂ, ਜੋ ਕੁਝ ਉਹ ਛੱਡ ਕੇ ਗਏ ਨੇ, ਸੋ ਪੁਖਰਾਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕੀਤੀ ਜਾ ਸਕਦੀ ਹੈ, ਉਹਨਾਂ ਦੇ ਦੁੱਖ ਵਿੱਚ ਸੁੱਖ ਵਿੱਚ ਸ਼ਰੀਕ ਹੋਇਆ ਜਾ ਸਕਦਾ। ਮੈਂ ਅਮਰ ਨੂਰੀ ਦੀ ਗੱਲ ਦੇ ਨਾਲ ਇੱਥੇ ਹੀ ਸਮਾਪਤੀ ਕਰੂੰਗਾ, ਕਿਉਂਕਿ ਤੁਸੀਂ ਬੋਲਣਾ ਬਹੁਤ ਕੁਝ ਹੈ। ਉਹਨਾਂ ਨਾਲ ਮੇਰੀ ਗੱਲ, ਉਹ ਜਦੋਂ ਸਰਦੂਲ ਸਿਕੰਦਰ ਜੀ ਗਏ, ਉਹਨਾਂ ਤੋਂ ਬਾਅਦ ਮੇਰੀ ਗੱਲਬਾਤ ਹੋਈ, ਫਿਰ ਇੱਥੇ ਆਏ ਮੇਰੀ ਫਿਰ ਗੱਲਬਾਤ ਹੋਈ। ਮੈਂ ਪੁੱਛਿਆ ਕਿ ਤੁਹਾਡਾ ਜਿਹੜਾ ਖੱਪਾ ਪੈ ਗਿਆ ਪੂਰਿਆ ਨਹੀਂ ਜਾਣਾ, ਪਰ ਉਹ ਕਹਿੰਦੇ ਨਾ ਮੈਨੂੰ ਪੰਜਾਬੀ ਇੰਡਸਟਰੀ ਨੇ ਸੱਚਮੁੱਚ ਮੋਢਾ ਦੇਤਾ। ਇਨਸਾਨ ਇੱਕ ਰੋਣ ਵਾਲਾ ਮੋਢਾ ਲੱਭਦਾ ਹੁੰਦਾ। ਮੈਂ ਕਿਹਾ ਜੀ ਉਹ ਕਿਵੇਂ? ਉਹ ਕਹਿੰਦੇ ਪਹਿਲਾਂ ਵੀ ਮੈਂ ਕਲਾਕਾਰਾ ਸੀ, ਮੈਂ ਬਹੁਤ ਸਾਰੇ ਨਾਟਕ ਕੀਤੇ ਹੈ, ਪਰ ਮੈਂ ਫਿਲਮਾਂ 'ਚ ਬਹੁਤ ਘੱਟ ਕੰਮ ਕੀਤਾ ਸੀ। ਪਰ ਉਹਨਾਂ ਵਿੱਚੋਂ ਜਸਵਿੰਦਰ ਭੱਲਾ ਜੀ ਵਨ ਆਫ ਦੈਮ ਇੱਕ ਬੰਦੇ ਸੀ ਜਿਨ੍ਹਾਂ ਨੇ ਆਖਿਆ ਕਿ ਨੂਰੀ ਨਹੀਂ, ਤੁਸੀਂ ਕੰਮ ਕਰੋ, ਇੱਕ ਰੁੱਝੇ ਕਹੋਗੇ। ਉਹ ਕਹਿੰਦੇ ਮੇਰੇ ਕੋਲੋਂ ਹੁਣ ਆਫਰਸ ਮੋੜ ਰਹੀਆਂ ਮੈਂ, ਮੈਨੂੰ ਪੰਜਾਬੀ ਇੰਡਸਟਰੀ ਨੇ ਬਿਜ਼ੀ ਕੀਤਾ, ਮੈਨੂੰ ਕੰਮ ਦਿੱਤਾ ਹੈ। ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਤੁਹਾਡੇ ਵਿੱਚੋਂ ਕਈ ਕਲਾਕਾਰ ਵੀ ਨੇ, ਚੀਮਾ ਸਾਹਿਬ ਨੇ, ਹੋ ਸਕਦਾ ਫਿਲਮਾਂ ਬਣਾਵੋ ਤੇ ਕਿਤੇ ਨਾ ਕਿਤੇ ਪੁਖਰਾਜ ਉਹਨਾਂ ਦੇ ਪਰਿਵਾਰ ਨੂੰ ਧਿਆਨ ਵਿੱਚ ਰੱਖਿਆ ਜਾਵੇ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਹਨਾਂ ਦੀ ਦੁਨੀਆ ਜਸਵਿੰਦਰ ਭੱਲਾ ਦੇ ਨਾਲ ਹੀ ਸੀ ਤੇ ਦੁਨੀਆ ਉਜੜ ਗਈ। ਠੀਕ ਹੈ, ਉਹ ਉਜਾੜਾ ਨਹੀਂ ਪੂਰਾ ਕੀਤਾ ਜਾ ਸਕਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੇ ਜਜ਼ਬਾਤ ਸੰਕੋਚੂੰਗਾ ਅਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਤੁਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹੋ। ਇੱਕ ਵਾਰੀ ਫੇਰ ਪਰਿਵਾਰ ਦੇ ਨਾਲ ਦਿਲੋਂ ਹਮਦਰਦੀ ਅਤੇ ਤੁਹਾਡਾ ਧੰਨਵਾਦ।